ਸਾਹਿਬ ਜੀ ਨੂੰ ਕਹਿੰਦੇ ਆ ਜੀ, ਬਾਲਕ ਨੂੰ ਵਿਦਿਆ ਪੜਾਓ। ਆਖੋ ਸਤਨਾਮ। ਛੇਵੇਂ ਪਾਤਸ਼ਾਹ ਨੂੰ ਵਿਦਿਆ ਬਾਬਾ ਜੀ ਨੇ ਪੜ੍ਹਾਈ, ਸ਼ਸਤਰ ਵਿਦਿਆ ਵੀ ਬਾਬਾ ਜੀ ਨੇ ਸਿਖਾਈ, ਘੋੜਸਵਾਰੀ ਵੀ, ਦੂਜੀ ਵਿਦਿਆ ਪੜ੍ਹਾਈ ਵੀ। ਇੰਜ ਗੁਰੂ ਅਰਜਨ ਦੇਵ ਜੀ ਬਾਂਹ ਫੜਾਉਂਦੇ ਆ, ਕਹਿੰਦੇ ਜੀ ਬਾਲਕ ਨੂੰ ਤੁਸੀਂ ਪੜਾਓ। ਤੇ ਅੱਗੋਂ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਆ, ਮੈਂ ਤੋ ਘਾਸ ਕੋ ਰਾਖਾ। ਜੱਟ ਸੀ ਨਾ ਜੱਟ, ਤੇ ਘਾਸ ਕਹਿੰਦੇ ਘਾਹ ਨੂੰ। ਬਾਬਾ ਜੀ ਕਹਿੰਦੇ ਜੀ ਮੈਂ ਤੇ ਘਾਹ ਦੀ ਰਾਖੀ ਕਰਨ ਵਾਲਾ, ਮੈਂ ਕਿੱਥੋਂ ਵਿਦਿਆ ਪੜ੍ਹਾ ਸਕਦਾ? ਮੈਂ ਤੇ ਘਾਹ ਦੀ ਰਾਖੀ ਕਰਨ ਵਾਲਾ, ਘਾਹ ਵੱਢਣ ਵਾਲਾ। ਜਦੋਂ ਬਾਂਹ ਫੜਾ ਰਹੇ ਸੀ ਬਾਬਾ ਜੀ ਦੇ ਹੱਥਾਂ ਨੂੰ ਮਿੱਟੀ ਲੱਗੀ ਸੀ। ਮੈਂ ਤੇ ਘਾਹ ਦਾ ਰਾਖਾ। ਜਦੋਂ ਇੰਨੀ ਗੱਲ ਕਹੀ, ਮੈਂ ਤੋਂ ਘਾਸ ਕੋ ਰਾਖਾ, ਗੁਰੂ ਅਰਜਨ ਦੇਵ ਜੀ ਦਾ ਬਚਨ ਸੁਣਿਓ, ਦੰਗ ਰਹਿ ਜੀ। ਗੁਰੂ ਅਰਜਨ ਦੇਵ ਜੀ ਨੇ ਅੱਗੋਂ ਜਵਾਬ ਦਿੱਤਾ, ਤੈਂ ਤਾਂ ਸਕਲ ਜਗਤ ਕੋ ਰਾਖਾ। ਆਖੋ ਸਤਨਾਮ। ਬਾਬਾ ਜੀ ਤੁਸੀਂ ਘਾਹ ਦੇ ਰਾਖੇ ਨਹੀਂ, ਤੁਸੀਂ ਸਾਰੇ ਜਗਤ ਦੇ ਰਾਖੇ ਹੋ। ਉਹਦਾ ਰੂਪ ਹੋ ਚੁੱਕੇ। ਛੇਵੇਂ ਪਾਤਸ਼ਾਹ ਉਹਨਾਂ ਨੇ ਵੀ ਬਾਬਾ ਬੁੱਢਾ ਸਾਹਿਬ ਜੀ ਦੀ ਉਸਤਤ ਕੀਤੀ ਹੈ। ਉਸਤਤ ਉਹ ਕੀ ਉਸਤਤ ਹੈ? ਗੁਰੂ ਹਰਗੋਬਿੰਦ ਸਾਹਿਬ ਜਦੋਂ ਵੀ ਬਾਬਾ ਬੁੱਢਾ ਜੀ ਨੂੰ ਬੁਲਾਉਂਦੇ ਸੀ ਤੇ ਇਹ ਕਹਿੰਦੇ ਸੀ, ਭਾਈ ਬੁੱਢਾ ਜੀ ਪਰਮ ਸੁਜਾਨ, ਭਾਈ ਬੁੱਢਾ ਜੀ ਪਰਮ ਸੁਜਾਨ, ਭਾਈ ਬੁੱਢਾ ਜੀ ਪਰਮ ਸੁਜਾਨ,
ਬੁੱਢਾ ਜੀ ਪਰਮ ਸੁਜਾਨ,
ਤੂੰ ਵੱਡਾ ਪੁਰਾਤਨ ਸਿੱਖ ਪਰਮਾਨ, ਤੂੰ ਵੱਡਾ ਪੁਰਾਤਨ ਸਿੱਖ ਪਰਮਾਨ, ਤੂੰ ਵੱਡਾ ਪੁਰਾਤਨ ਸਿੱਖ ਪਰਮਾਨ, ਤੂੰ ਵੱਡਾ ਪੁਰਾਤਨ
ਸਿੱਖ ਪਰਵਾਨ,
ਭਾਈ ਬੁੱਢਾ ਜੀ ਪਰਮ ਸੁਜਾਨ,
ਬੁੱਢਾ ਜੀ ਪਰਮ ਸੁਜਾਨ,
ਭਾਈ ਬੁੱਢਾ ਜੀ ਪਰਮ ਸੁਜਾਨ,
ਪਰਮ ਸੁਜਾਨ।
ਤੂੰ ਵੱਡਾ ਪੁਰਾਤਨ ਸਿੱਖ ਪਰਮਾਣ,
ਵੱਡਾ ਪੁਰਾਤਨ ਸਿੱਖ ਪਰਵਾਨ,
ਤੂੰ ਵੱਡਾ ਪੁਰਾਤਨ ਸਿੱਖ ਪਰਮਾਣ।
ਵੱਡਾ ਪੁਰਾਤਨ ਸਿੱਖ ਪਰਮਾਨ।
ਇਹ ਮੈਂ ਤਾਂ ਬੇਨਤੀ ਕੀਤੀ ਹੈ, ਜਦੋਂ ਬਾਬਾ ਜੀ ਨੇ ਚੋਲਾ ਬਦਲਿਆ ਨਾ ਜੀ ਰਮਦਾਸ ਸਾਈਡ ਵਾਲਾ, ਛੇਵੇਂ ਪਾਤਸ਼ਾਹ ਨੇ ਅੰਤਮ ਸਮਾਂ ਸੰਭਾਲਿਆ, ਉਦੋਂ ਵੀ ਬੜੀ ਵੱਡੀ ਇਤਿਹਾਸਕ ਗੱਲ ਸੀ ਕਿ ਬਾਬਾ ਬੁੱਢਾ ਸਾਹਿਬ ਦਾ ਬਿਵਾਨ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਮੋਢੇ ਤੇ ਰੱਖਿਆ ਹੋਇਆ, ਆਪਣੇ ਮੋਢੇ ਤੇ। ਗੁਰੂ ਸਾਹਿਬ ਦੇ ਵੀ ਨੇਤਰ ਸੱਜਲ ਹੋ ਗਏ ਸੀ। ਕਹਿੰਦੇ ਅੱਜ ਮੈਂ ਉਹ ਵਿਵਾਨ ਮੋਢੇ ਤੇ ਰੱਖਿਆ ਜਿਨ੍ਹਾਂ ਕੋਲ ਮੇਰੀ ਮਾਤਾ ਨੰਗੇ ਪੈਰੀ ਚੱਲ ਕੇ ਗਈ। ਕਹਿ ਰਹੇ ਹੋ ਗੱਜ ਕੇ ਸਤਨਾਮ।
ਵਾਹਿਗੁਰੂ।
ਤੇ ਉਹ ਤੁਸੀਂ ਅੱਗੇ ਸੁਣਿਆ ਵੀ ਜਦੋਂ ਬਾਬਾ ਜੀ ਨੇ ਸੁਨੇਹਾ ਭੇਜਿਆ ਸੀ, ਆਓ ਮਹਾਰਾਜ ਅੱਜ ਰਾਤੀ ਸਰੀਰ ਤਿਆਗ ਦੇਣਾ। ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਗਏ, ਦੋ ਮੰਜੇ ਸੀ ਵਾਣ ਵਾਲੇ, ਇੱਕ ਤੇ ਬਾਬਾ ਜੀ ਲੇਟੇ, ਇੱਕ ਤੇ ਛੇਵੇਂ ਪਾਤਸ਼ਾਹ ਬੈਠੇ, ਹਜ਼ੂਰੀ ਸਿੱਖ ਸੇਵਾ 'ਚ ਬਾਬਾ ਬਿਧੀ ਚੰਦ ਹੋਰ। ਤੇ ਉਦੋਂ ਬਾਬਾ ਜੀ ਨੇ ਇੰਜ ਸਿਰ ਲੰਮੇ ਪਏ ਪਏ ਇੱਧਰ ਕਰਕੇ ਨਾ ਗੁਰੂ ਹਰਗੋਬਿੰਦ ਸਾਹਿਬ ਵੱਲ ਆਹ ਆਖਿਆ ਸੀ, ਅੱਜ ਕੁਝ ਮੰਗਣਾ ਨਾ ਤੇ ਨਹੀਂ ਕਰੋਗੇ? ਮਹਾਰਾਜ ਕਹਿੰਦੇ ਬਾਬਾ ਜੀ ਬਚਨ ਕੱਢੋ ਮੂੰਹ 'ਚ, ਹੁਕਮ। ਉਹਨਾਂ ਦੂਜੀ ਵਾਰੀ ਕਿਹਾ, ਮਹਾਰਾਜ ਵੇਖ ਲਓ ਨਾ ਨਾ ਕਰਿਓ, ਹੁਕਮ ਕਰੋ, ਅੱਜ ਕੁਝ ਮੰਗਣਾ ਨਾ ਨਾ ਕਰਿਓ। ਬਾਬਾ ਜੀ ਸਿਰਫ ਮੁਖ ਚੋਂ ਬਚਨ ਕੱਢੋ, ਉਮਰ ਕਹਿੰਦੇ ਉਮਰ ਵਧਾ ਦੇਈਏ। ਤੇ ਇਹ ਇਤਿਹਾਸਕ ਗੱਲ ਸੀ ਵੀ ਬਾਬਾ ਜੀ ਕਹਿੰਦੇ ਮਹਾਰਾਜ ਅੱਜ ਆ ਮੰਗਣਾ ਨਾ ਨਾ ਕਰਿਓ, ਇੱਕ ਵਾਰੀ ਇਹ ਮੰਜੇ ਤੇ ਬੈਠਿਆਂ ਬੈਠਿਆਂ ਇੰਨਾ ਹੀ ਕਹਿ ਦਿਓ, ਜਾ ਬੁੱਢਿਆ ਤੈਨੂੰ ਬਖਸ਼ਿਆ। ਇਹ ਬੜੀ ਵੱਡੀ ਗੱਲ ਸੀ। ਐਡੀ ਕਮਾਈ, ਇੱਕ ਸੌ ਤੇਰਾਂ ਸਾਲ ਸਿੱਖੀ ਕਮਾਈ ਹੋਵੇ। ਇੱਕ ਸੌ ਪੱਚੀ ਸਾਲ ਉਮਰ ਸੀ ਬਾਬਾ ਜੀ ਦੀ, ਬਾਰਾਂ ਸਾਲ ਦੇ ਸੀ ਜਦੋਂ ਆਏ ਸੀ। ਇੱਕ ਸੌ ਤੇਰਾਂ ਸਾਲ ਸਿੱਖੀ ਕਮਾਈ। ਹਰਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ ਵਿਵੇਕ ਸਰ ਦੀ ਸਾਰਾ ਸਰੋਵਰ ਉਹਨਾਂ ਨੇ ਬਣਾਇਆ, ਕੌਲ ਸਾਹਿਬ ਦਾ ਸਰੋਵਰ ਸਾਰਾ ਬਾਬਾ ਬੁੱਢਾ ਜੀ ਨੇ ਬਣਾਇਆ। ਗੁਰੂ ਸਾਹਿਬ ਹੁਕਮ ਲਾ ਜਾਂਦੇ ਸੀ, ਡਿਊਟੀਆਂ ਲਾ ਦਿੰਦੇ ਸੀ। ਹੋਰ ਵੀ ਕਿੰਨੇ ਸਰੋਵਰ ਬਾਬਾ ਜੀ ਨੇ ਬਣਾਏ, ਹੋਰ ਵੀ ਕਿੱਡੀ ਪੰਥ ਚ। ਪਰ ਵੇਖੋ ਮਨ ਕਿੱਥੇ ਹੈ ਵੀ ਇੱਕ ਵਾਰੀ ਮੁਖ ਚੋਂ ਕਹਿ ਦਿਓ ਜਾ ਬੁੱਢਿਆ ਤੈਨੂੰ ਬਖਸ਼ਿਆ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਬਾਬਾ ਜੀ ਇੰਨੇ ਸਮਰੱਥ, ਇੰਨੀ ਕਮਾਈ, ਮਨ ਇੰਨਾ ਨਹੀਂ ਵਾ।
ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਬਾਬਾ ਬੁੱਢਾ ਜੀ, ਜਿਹੜਾ ਤੁਹਾਡੀ ਇਹ ਸਾਖੀ ਸੁਣ ਕੇ ਇਸ ਤਰ੍ਹਾਂ ਨਿਮਰਤਾ ਦਾ ਪੱਲਾ ਫੜ ਲਏਗਾ ਭਵ ਸਾਗਰ ਤੋਂ, ਉਹ ਵੀ ਬਖਸ਼ਿਆ ਜਾਏਗਾ। ਆਖੋ ਸਤਨਾਮ। ਉਹ ਵੀ ਪਾਰ ਹੋ ਜਾਏ। ਹਉ ਨਿਹਾਲ।
ਸਤਿ ਸ੍ਰੀ ਅਕਾਲ।
ਦਾਸ ਦਾ ਇੰਨਾ ਹੀ ਭਾਵ ਹੈ। ਲਾਈਵ ਪ੍ਰੋਗਰਾਮ ਜਾ ਰਿਹਾ ਹੈ, ਕਈ ਸੁਣ ਰਹੇ ਹੈ। ਉਹ ਭਾਈ ਮਹਾਂਪੁਰਸ਼ਾਂ ਦੀ ਨਿੰਦਿਆ ਕਰਨ ਵਾਲਿਓ, ਅਸੀਂ ਆਪ ਜੀ ਦਾ ਵੀ ਸਤਿਕਾਰ ਹੈ, ਪਰ ਵੇਖੋ ਗੁਰੂ ਸਾਹਿਬ ਆਪਣੀ ਮੌਜੂਦਗੀ 'ਚ ਆਪਣੇ ਬਖਸ਼ਿਆਂ ਦਾ ਵਡਿਆਈਆਂ ਦਿੰਦੇ ਰਹੇ। ਆਖੋ ਸਤਨਾਮ। ਅਸੀਂ ਵੀ ਮੰਗੀਏ। ਨਾਨਕ ਦਾਸ ਸੰਤ ਪਾਛੇ ਪਰਿਓ, ਨਾਨਕ ਦਾਸ ਸੰਤ
ਪਾਛੈ ਪਰਿਓ।
ਰਾਖ ਲਿਓ ਏ ਬਾਰੀ, ਰਾਖ ਲਿਓ ਏ ਬਾਰੀ,
ਰਾਖ ਲਿਓ ਏ ਬਾਰੀ, ਰਾਖ ਲਿਓ ਏ ਬਾਰੀ,
ਆਹਾ, ਰਾਖ ਲਿਓ ਏ ਬਾਰੀ, ਰਾਖ ਲਿਓ ਏ ਬਾਰੀ।
ਰਾਖ ਲਿਓ ਏ ਬਾਰੀ, ਰਾਖ ਲਿਓ ਏ ਬਾਰੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਨਾਨਕ ਦਾਸ ਸੰਤ ਪਾਛੇ ਪਰਿਓ ਨਾਨਕ।
ਸੰਤ ਪਾਛੇ।
ਅੰਮ੍ਰਿਤਸਰ ਵਿੱਚ ਵੱਡਾ ਇਕੱਠ ਸੀ। ਗੁਰੂ ਅਰਜਨ ਦੇਵ ਜੀ ਨੇ ਡਿਊਟੀ ਲਾਈ, ਬਾਬਾ ਬੁੱਢਾ ਸਾਹਿਬ ਜੀ ਇਕੱਠ ਬਹੁਤ ਹੋਣਾ ਹੈ, ਫਲਾਣੀ ਤਰੀਕ ਫਲਾਣੇ ਵਾਰ। ਉਹ ਤਰ੍ਹਾਂ ਵਿਸਾਖੀ ਵੀ ਗੁਰੂ ਅਮਰਦਾਸ ਜੀ ਤੋਂ ਸ਼ੁਰੂ ਹੋ ਗਈ ਸੀ, ਸਭ ਸਿੱਖ ਇਕੱਤਰ ਹੁੰਦੇ ਸੀ। ਉਹ ਵੀ ਹੋ ਸਕਦੀ ਹੈ, ਦੂਜਾ ਵੀ ਕੁਝ ਹੋ ਸਕਦਾ। ਮੈਂ ਤੇ ਇੱਥੋਂ ਹੈਰਾਨ ਹੁੰਨਾ ਵੀ ਗੁਰੂ ਸਾਹਿਬ ਵੀ ਵੇਖੋ ਡਿਊਟੀਆਂ ਲਾਉਂਦੇ। ਬਾਬਾ ਬੁੱਢਾ ਸਾਹਿਬ ਜੀ ਦੀ ਡਿਊਟੀ ਲਾਈ, ਇਕੱਠ ਬਹੁਤ ਹੈ ਬਾਬਾ ਜੀ ਡਿਊਟੀ। ਇੱਕ ਦਿਨ ਪਹਿਲੇ ਬਾਬਾ ਬੁੱਢਾ ਸਾਹਿਬ ਜੀ ਨੇ ਸਾਰੀ ਲਿਸਟ ਜਿਹੜੀ ਹੈ ਨਾ ਜੀ ਕਾਗਜ਼ ਤੇ ਲਿਖੀ ਸੌਂਪੀ। ਦੇਖੋ ਐਡੇ ਸਿਸਟਮ 'ਚ ਕੰਮ ਹੁੰਦੇ ਸੀ ਸਤਿਗੁਰਾਂ ਦੇ।
ਗੁਰੂ ਅਰਜਨ ਦੇਵ ਮਹਾਰਾਜ ਨੇ ਪੜ੍ਹੀ, ਤੁਹਾਨੂੰ ਆਨੰਦ ਆਏਗਾ, ਸੁਣਿਓ। ਉਹਦੇ ਤੇ ਕੀ ਲਿਖਿਆ ਸੀ? ਜਿਹੜੀਆਂ ਡਿਊਟੀਆਂ ਬਾਬਾ ਜੀ ਨੇ ਲਾਈਆਂ ਸੀ, ਜੋੜਿਆਂ ਦੀ ਸੇਵਾ ਫਲਾਣੇ ਜਥੇ ਦੀ, ਆਖੋ ਸਤਨਾਮ।
ਵਾਹਿਗੁਰੂ।
ਬਾਲਣ ਲਿਆਣ ਦੀ ਸੇਵਾ ਫਲਾਣੇ ਜਥੇ ਦੀ। ਉਦੋਂ ਸਿਲੰਡਰ ਨਹੀਂ ਸੀ ਹੁੰਦੇ, ਉਦੋਂ ਬਾਲਣ ਬਲਦਾ ਸੀ ਤੇ ਲੰਗਰ ਪੱਕਦਾ ਸੀ। ਆਖੋ ਸਤਨਾਮ। ਬਾਲਣ ਲਿਆਉਣ ਦੀ ਸੇਵਾ ਫਲਾਣਾ ਜਥਾ, ਵੀ ਤੁਸੀਂ ਬਾਲਣ ਪੂਰਾ ਕਰਨਾ। ਅਗਲੇ ਲਫ਼ਜ਼ ਲਿਖੇ ਚੁੱਲ੍ਹੇ ਜਲਾਉਣ ਦੀ ਸੇਵਾ ਫਲਾਣੇ ਜਥੇ ਦੀ, ਤੁਸੀਂ ਚੁੱਲ੍ਹੇ ਜਲਾਉਣੇ ਆ, ਆਹ ਜਥੇ ਨੇ ਬਾਲਣ ਲਿਆਉਣਾ। ਇੱਕ ਇੱਕ ਜਥੇ 'ਚ ਵੀਹ ਵੀਹ ਪੱਚੀ ਪੱਚੀ ਪੰਜਾਹ ਪੰਜਾਹ ਮੈਂਬਰ। ਚੌਥਾ ਲਿਖਿਆ ਆਟਾ ਗੁੰਨਣ ਦੀ ਸੇਵਾ ਫਲਾਣੇ ਜਥੇ ਦੀ। ਪੰਜਵਾਂ ਲਿਖਿਆ ਪਾਣੀ ਲਿਆਉਣ ਦੀ ਸੇਵਾ ਫਲਾਣੇ ਜਥੇ ਦੀ। ਛੇਵਾਂ ਲਿਖਿਆ ਪਾਣੀ ਪਿਆਉਣ ਦੀ ਸੇਵਾ ਫਲਾਣੇ ਜਥੇ ਦੀ। ਸੱਤਵਾਂ ਲਿਖਿਆ ਪਸ਼ੂਆਂ ਲਈ, ਕਿਉਂਕਿ ਘੋੜਿਆਂ ਤੇ ਆਉਂਦੀਆਂ ਸੀ ਕਈ ਸੰਗਤਾਂ, ਪਸ਼ੂ ਵਾੜਾ ਵੱਖਰਾ ਬਣਦਾ ਸੀ, ਵੀ ਪਸ਼ੂਆਂ ਲਈ ਪਾਣੀ ਉਹ ਵੀ ਪੂਰਾ ਕਰਨਾ। ਕਹਿ ਦਿਓ ਗੱਜ ਕੇ ਸਤਨਾਮ। ਇਹ ਫਲਾਣੇ ਜਥੇ ਦੀ। ਬਾਹਰੋਂ ਸੰਗਤਾਂ ਆਉਣੀਆਂ, ਕਈ ਸਿੱਖ ਸੰਗਤਾਂ ਘੋੜਿਆਂ ਤੇ ਆਉਂਦੀਆਂ। ਅੱਠਵਾਂ ਲਿਖਿਆ ਪਸ਼ੂਆਂ ਨੂੰ ਪਾਣੀ ਪਿਆਉਣ ਦੀ ਸੇਵਾ ਫਲਾਣੇ ਜਥੇ ਦੀ, ਫਲਾਣੇ ਜਥੇ। ਨੌਵਾਂ ਲਿਖਿਆ ਸਿੱਖ ਸੰਗਤਾਂ ਦੇ ਇਸ਼ਨਾਨ ਕਰਾਉਣ ਵਾਲੀ ਜਗ੍ਹਾ ਤੇ ਪਾਣੀ ਪੂਰਾ ਕਰਨ ਦੀ ਸੇਵਾ ਫਲਾਣੇ ਜਥੇ ਦੀ। ਇੱਕ ਐਸਾ ਸਿਸਟਮ ਸੀ, ਵੇਖੋ ਸਤਿਗੁਰ ਸੰਗਤ ਦੇ ਕੰਮ ਇੰਜ ਹੀ ਹੋਣ ਮਨ ਲਾ ਕੇ, ਆਖੋ ਸਤਨਾਮ। ਆਪਣੇ ਵੱਲੋਂ ਯਤਨ ਫਲਾਣੇ ਜਥੇ, ਫਲਾਣੇ ਜਥੇ। ਨੌਵਾਂ ਲਿਖਿਆ ਸਿੱਖ ਸੰਗਤਾਂ ਦੇ ਇਸ਼ਨਾਨ ਕਰਾਉਣ ਵਾਲੀ ਜਗ੍ਹਾ ਤੇ ਪਾਣੀ ਪੂਰਾ ਕਰਨ ਦੀ ਸੇਵਾ ਫਲਾਣੇ ਜਥੇ ਦੀ। ਇੱਕ ਐਸਾ ਸਿਸਟਮ ਸੀ, ਵੇਖੋ ਸਤਿਗੁਰ ਸੰਗਤ ਦੇ ਕੰਮ ਇੰਜ ਹੀ ਹੋਣ ਮਨ ਲਾ ਕੇ, ਆਖੋ ਸਤਨਾਮ। ਆਪਣੇ ਵੱਲੋਂ ਯਤਨ, ਆਪਣੇ ਵੱਲੋਂ। ਇਹ ਬਾਬਾ ਜੀ ਨੇ ਲਿਸਟ ਸੌਂਪੀ, ਗੁਰੂ ਅਰਜਨ ਸਾਹਿਬ ਨੇ ਇੱਕ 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 ਪੁਆਇੰਟ ਪੜ੍ਹਿਆ। ਆ ਕਿਨਕਾ ਲਿਓ, ਉਹਨਾਂ ਦਾ ਤੇਈ ਤਰੀਕ ਜਿਹੜਾ ਤੇਈ ਅਕਤੂਬਰ ਦੋ ਹਜ਼ਾਰ ਇੱਕੀ ਜਨਮ ਦਿਹਾੜਾ ਲੰਘਿਆ। ਗੁਰੂ ਅਰਜਨ ਦੇਵ ਜੀ ਲਿਸਟ ਪੜ੍ਹ ਕੇ ਕਹਿੰਦੇ ਆ, ਬਾਬਾ ਜੀ ਇੱਕ ਸੇਵਾ ਤੁਸੀਂ ਭੁੱਲ ਗਏ ਲਿਖਣੀ। ਆਖੋ ਸਤਨਾਮ।
ਇੱਕ ਸੇਵਾ ਭੁੱਲ ਗਏ ਲਿਖਣੀ। ਬਾਬਾ ਜੀ ਨੇ ਇੰਜ ਹੱਥ ਜੋੜੇ, ਹਜ਼ੂਰ ਉਹ ਕਿਹੜੀ? ਆਪ ਜੀ ਯਾਦ ਕਰਾ ਦਿਓ। ਗੁਰੂ ਅਰਜਨ ਦੇਵ ਜੀ ਕਹਿੰਦੇ ਬਰਤਨ ਮਾਂਜਣ ਦੀ ਸੇਵਾ ਕਿਸੇ ਦੀ ਲਾਈ ਨਹੀਂ ਤੁਸੀਂ। ਆਖੋ ਸਤਨਾਮ। ਬਰਤਨ ਮਾਂਜਣ ਦੀ ਲਾਈ ਨਹੀਂ ਕਿਸੇ ਦੀ, ਉਹਦਾ ਨਾਂ ਹੀ ਨਹੀਂ ਆਇਆ। ਆ ਸੀ ਬਾਬਾ ਬੁੱਢਾ ਸਾਹਿਬ। ਬਾਬਾ ਬੁੱਢਾ ਸਾਹਿਬ ਕਹਿੰਦੇ ਮਹਾਰਾਜ ਆਪ ਜੀ ਦੇ ਕੂਕਰ ਦੇ ਮਨ ਵਿੱਚ ਆਇਆ, ਮੈਂ ਕੱਲਾ ਸੇਵਾ ਲਾਉਣ ਵਾਲਾ ਹੀ ਨਾ ਬਣ ਜਾਵਾਂ, ਸੇਵਾ ਕਰਨ ਵਾਲਿਆਂ 'ਚ ਵੀ ਆਵਾਂ। ਇਹ ਬਰਤਨ ਮਾਂਜਣ ਦੀ ਸੇਵਾ ਗੁਰੂ ਅਰਜਨ ਦੇਵ ਮਹਾਰਾਜ ਇਹ ਮੈਂ ਆਪਣੇ ਤੇ ਆਪਣੇ ਜਥੇ ਵਾਸਤੇ ਰੱਖ ਲਈ। ਐਸੀ ਸਿੱਖੀ ਸੀ।
ਸਤਿ ਸ੍ਰੀ ਅਕਾਲ।
ਆ ਕਰਨੀ ਹੈ, ਆ ਆਪਾਂ ਲੈਣਾ, ਸੇਵਾ ਕਰਨ ਜਾਣਾ। ਆਖੋ ਸਤਨਾਮ। ਕਿਤੇ ਕੋਈ ਚੀਜ਼ ਨਹੀਂ ਪਹੁੰਚੀ, ਤੈਨੂੰ ਨਜ਼ਰ ਆ ਰਹੀ, ਤੂੰ ਉੱਠ ਕੇ ਪ੍ਰਬੰਧਕ ਨੂੰ ਕਹਿ ਦੇ ਭਈ ਇਹ ਪਹੁੰਚਾ ਦਿਓ। ਕੋਈ ਗੁਰੂ ਘਰ ਵਿੱਚੋਂ ਤਰੇੜ ਲੈ ਕੇ ਨਾ ਚਲਾ ਜਾਵੇ। ਆਖੋ ਸਤਨਾਮ। ਤੂੰ ਕਰ। ਬਾਬਾ ਬੁੱਢਾ ਸਾਹਿਬ ਜੀ ਦਾ ਆ ਜਨਮ ਦਿਹਾੜਾ ਮਨਾਉਣਾ ਹੈ। ਬਾਬਾ ਜੀ ਕਹਿੰਦੇ ਵੀ ਮੈਂ ਸੇਵਾ ਕੱਲਾ ਲਾਉਣ ਵਾਲੀਆਂ ਨਾ ਬਣ ਜਾ, ਆਪ ਵੀ ਕਮਾਵਾਂ। ਕਹਿ ਦਿਓ ਗੱਜ ਕੇ ਸਤਨਾਮ।
ਵਾਹਿਗੁਰੂ।
ਹੇ ਗੁਰੂ ਅਰਜਨ ਦੇਵ ਮਹਾਰਾਜ, ਇਹਨਾਂ ਬਖਸ਼ਿਆਂ ਦਾ ਸਦਕਾ ਨਾਨਕ ਦਾਸ ਸੰਤ
ਪਾਛੇ ਪਰਿਓ,
ਓ ਨਾਨਕ ਦਾਸ
ਸੰਤ ਪਾਛੇ ਪਰਿਓ,
ਰਾਖ ਲਿਓ ਏ ਪਰੀ, ਰਾਖ ਲਿਓ ਏ
ਪਾਰੀ, ਰਾਖ ਲਿਓ ਏ ਵਾਰੀ, ਰਾਖ ਲਿਓ ਏ ਵਾਰੀ।
ਸੰਗਤ ਬੋਲੇ ਬਖਸ਼ਿਆਂ ਦਾ ਸਦਕਾ ਰੱਖ ਲਓ ਮਹਾਰਾਜ। ਹੋਏ ਹੋਏ ਵਾਹਿਗੁਰੂ ਵਾਹਿਗੁਰੂ। ਰਾਖ ਸੰਤਨ ਕੇ ਪਾਛੇ ਰਾਖ।